ਦਾ ਦੋਤਾ ਏ, ਤੈਨੂੰ ਨੂਰ ਮਹਿਲ ਵਿੱਚ ਧੋਤਾ ਏ, ਤੂੰ ਅਲੀ ਸਾਹਿਬ ਦਾ ਪੋਤਾ ਏ। ਨਿਆਂ ਕਰਦਾ ਸੱਚ ਦਾ, ਬੋੜੇ ਸੱਚ ਦੀ ਕਮਾਈ ਵਾਲਿਆ, ਸੱਚਿਆ ਵੀਰਾ ਲੜ ਲੱਗਿਆਂ ਨੂੰ ਤਾਰ ਦੇ ਜੀ ਸਜੀਦਾ। ਇਹ ਬੰਦਾ ਬਹੁਤ ਲਾਚਾਰੀ ਏ, ਜੇ ਪੜੇ ਮਦਾਦ ਤੁਮਾਰੀ ਏ, ਇਹਦੀ ਮੁਸ਼ਕਲ ਕਰ ਦਿਓ ਕਾਰੀ ਏ। ਨਿਆਂ ਕਰਦਾ ਸੱਚ ਦਾ, ਬੋੜੇ ਸੱਚ ਦੀ ਕਮਾਈ ਵਾਲਿਆ, ਸੱਚਿਆ ਪੀਰਾ ਲੜ ਲੱਗਿਆਂ ਨੂੰ ਤਾਰ ਦੇ ਜੀ ਸਜੀਦਾ। ਆਓ ਪਾਸ ਗਰੀਬ ਭਰੋਸਾ ਤੇਰਾ ਦਾਤਾ ਜੀ, ਹਾਜ਼ਰ ਹੋ ਕੇ ਨਾਜ਼ਰ ਹੋ ਕੇ ਕੱਕੀ ਨੂੰ ਟੋਹ ਕੇ ਪਾਸ ਖਲੋ ਕੇ ਆਪਣੇ ਬੱਚਿਆਂ ਦਾ ਜਹਾਜ਼ ਬੰਨੇ ਲਾਉਣਾ। ਨਿਆਂ ਕਰਦਾ ਸੱਚ ਦਾ, ਬੋੜੇ ਸੱਚ ਦੀ ਕਮਾਈ ਵਾਲਿਆ, ਸੱਚਿਆ ਪਿਆ ਲੜ ਲੱਗਿਆਂ ਨੂੰ ਤਾਰ ਦੇ ਜੀ ਸਜੀਦਾ। ਬਿਸਮਿੱਲਾ ਬਿਸਮਿੱਲਾ ਬਿਸਮਿੱਲਾ, ਲਾ ਇਲਾਹਾ ਇল্লাল্ਲਾਹ। ਅੱਲਾਹ ਵਾਲੀ ਕੁੱਲੇ ਨੂੰ ਯਾਰ ਮੁਹੰਮਦ ਯਾਰ ਤੇਰੀ ਕੀਤੀ ਤੇਰਾ ਪੁਰ ਬੰਨੇ ਲਾਉਣਾ ਲਾ ਜ਼ਰੂਰੀ ਯਾਰ ਰਸੂਲ ਖੁਦਾ ਦਾ ਬੇੜਾ ਬੰਨੇ ਲਾਉਂਦਾ ਦਾ ਮੀਰਾ ਦਿਨ ਦਾ ਸ਼ਾਨਦਾਰ ਤੇਰਾ ਡੰਗਾ ਵਰਗਾ ਹਾਲ, ਤੂੰ ਬੜੇ ਕੁੱਲ ਜਹਾਨ ਤੇਰਾ ਮੇਲਾ ਹਰ ਫਤਿਹ ਦਾ। ਦਾਤਾ ਪੀਰ ਪਾਤਸ਼ਾਹ ਦਾਤਾ ਸਖੀ ਸਰਵਰ ਸਖੀ ਸੁਲਤਾਨ ਲੱਖ ਦਾਤਾ ਲਾਲਾ ਵਾਲਾ ਪੀਰ ਪੀਰਾਂ ਦੇ ਪੀਰ ਦਸਤਗੀਰ ਸ਼ੇਖ ਅਬਦੁਲ ਕਾਦਰ ਜਿਲਾਨੀ ਗਿਆਨੀ ਅਲੀ ਸਰਕਾਰ
ਕਰੀ ਨਾ ਰਿਕਾਰਡਿੰਗ। ਹਾਂ, ਇਹ ਤਾਂ ਸ਼ਾਮ ਨੂੰ ਲੈ ਕੇ।
ਦਾਤਾ ਪੀਰ ਦਾਤਾ ਹਜ਼ਰਤ ਠੀਕ ਹੈ ਹਜ਼ਰਤ ਯਾਰ ਵਲੀ ਸਰਕਾਰ ਦਾਤਾ ਜੀ ਆਪ ਦੇ ਦਰਬਾਰ ਤੇ ਆਪ ਦੇ ਨਾਂ ਦੀ ਟਾਰ ਦਵਾ ਕੀਤੀ ਗਈ। ਟਾਰ ਦਵਾ ਕਰਦੇ ਸੌਂਦੇ ਸਮੇਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ, ਅਣਜਾਣ ਬੱਚੇ ਸਮਝ ਕੇ ਮਾਫ ਕਰ ਲੈਣ ਮੇਰੇ ਪੀਰ ਪਾਤਸ਼ਾਹ ਦਾਤਾ ਜੀ। ਮੈਂ ਆਪਦਾ ਨਿਮਾਣਾ ਜਿਹਾ ਭਰਾਈ ਹਾਂ, ਤੁਹਾਡੀ ਸ਼ਾਨ ਦੇ ਖਿਲਾਫ ਕੋਈ ਸ਼ਬਦ ਕਹਿ ਦਿੱਤਾ ਹੋਵੇ ਅਣਜਾਣ ਬੱਚਾ ਸਮਝ ਕੇ ਮਾਫ ਕਰ ਲੈਣਾ ਮੇਰੇ ਪੀਰ ਪਾਤਸ਼ਾਹ ਦਾਤਾ ਜੀ। ਗਲਤੀਆਂ ਗੁਸਤਾਖੀਆਂ ਮਾਫ ਕਰਨੀਆਂ, ਤੋਂ ਵੱਧ ਕਰਨ ਦਾ ਬਲ ਬਖਸ਼ਣਾ ਮੇਰੇ ਪੀਰ ਪਾਤਸ਼ਾਹ ਦਾਤਾ ਜੀ। ਮੇਰੇ ਪੀਰ ਪਾਤਸ਼ਾਹ ਦਾਤਾ ਸਖੀ ਸਰਵਰ ਸੁਲਤਾਨ ਬਾਬਾ ਯਾਰ ਵਲੀ ਸਰਕਾਰ ਦਾ ਯਾਰ ਦੇ ਦਰਬਾਰ ਤੇ ਜੋ ਵੀ ਸੰਗਤ ਚੱਲ ਕੇ ਸਭ ਦੀ ਆਸ ਮੁਰਾਦ ਪੂਰੀ ਕਰਨੀ ਦਾਤਾ ਜੀ, ਸਭ ਦੀ ਝੋਲੀ ਭਰਨੀ ਮੇਰੇ ਪੀਰ ਪਾਤਸ਼ਾਹ ਦਾਤਾ ਜੀ।
ਆਹ ਨੰਬਰ
ਬੱਚੇ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ ਕਰਨੀ ਮੇਰੇ ਸਰਕਾਰ, ਆਪ ਕਿਰਪਾ ਕਰਨੀ, ਮਿਹਰ ਕਰਨੀ, ਮੇਰੇ ਤੇ ਨੀਵ ਸੋਹਣੇ ਕਮਰਾਤ ਸੋਹਣੇ, ਗਲਤੀਆਂ ਗੁਸਤਾਖੀਆਂ ਮਾਫ ਕਰਨੀਆਂ।
ਉਹ ਮੁੰਡੇ ਨੇ ਦਿੱਲੀ ਜਾਣਾ ਉਹਨੇ। ਇਹ ਨੰਬਰ ਸੈਂਡ ਕਰ ਦੇ ਰਵੀ।
ਮੇਰੀ ਫਰਿਆਦ ਤੇਰੇ ਅੱਗੇ, ਤੇਰੀ ਤੋਂ ਦਰਗਾਹ ਅੱਲਾ ਦਾ ਵਜ਼ੀਰ ਆ ਮੇਰੇ ਪੀਰ ਪਾਤਸ਼ਾਹ ਦਾਤਾ ਜੀ। ਮੇਰਾ ਕੁਝ ਨਹੀਂ ਗਰੀਬ ਦਾ ਜਾਣਾ, ਲਾਜ ਲੱਗੂ ਤੇਰੇ ਨਾਲ, ਧੱਕੇ ਪੈਣੇ ਤੇਰੇ ਨਾਲ ਮੇਰੇ ਪੀਰ ਪਾਤਸ਼ਾਹ ਦਾਤਾ ਜੀ। ਹਾਜ਼ਰ ਨਾਜ਼ਰ ਹੋ ਕੇ ਅਰਦਾਸ ਬੇਨਤੀ ਕਬੂਲ ਕਰਨੀ।
ਆਪਦੇ ਘਰ ਦੇ ਦਰ ਦੇ ਸੇਵਾਦਾਰ, ਆਪ ਦਾ ਬੱਚਾ, ਆਪਦੇ ਘਰ ਦਾ ਦਰਵੇਸ਼ ਬਾਬਾ ਸਤਨਾਮ ਸਿੰਘ, ਮੇਰੇ ਪੀਰ ਪਾਤਸ਼ਾਹ ਦਾਤਾ ਜੀ ਦੇ ਬੱਚੇ ਦੇ ਮਿਹਰ ਭਰੇ ਹੱਥ ਰੱਖਣਾ, ਇਸ ਬੱਚੇ ਦੀ ਕਿਰਤ ਕਮਾਈ ਚਾਹੁੰਦੇ ਕਰਨੇ, ਇਸ ਬੱਚੇ ਦੇ ਘਰ ਦੇ ਵਿੱਚ ਸੁੱਖ ਸ਼ਾਂਤੀ ਰੱਖਣੀ, ਇਤਫਾਕ ਰੱਖਣਾ ਮੇਰੇ ਪੀਰ ਪਾਤਸ਼ਾਹ ਦਾਤਾ ਜੀ। ਇਸ ਬੱਚੇ ਨੂੰ ਇਸ ਤੋਂ ਵੱਧ ਕਰਨ ਦਾ ਬਲ ਬਖਸ਼ਣਾ ਮੇਰੇ ਪੀਰ ਪਾਤਸ਼ਾਹ ਦਾਤਾ ਜੀ। ਜੋ ਵੀ ਆਪਦੇ ਨਾਂ ਦੀ ਨਜ਼ਰ ਨਿਆਜ਼ ਆਈ, ਭੋਗ ਲਾਉਣੇ, ਰੋਗ ਮਿਟਾਉਣੇ, ਮੇਰੇ ਪੀਰ ਪਾਤਸ਼ਾਹ ਦਾਤਾ ਜੀ ਹਾਜ਼ਰ ਨਾਜ਼ਰ ਹੋਣਾ। ਤੇਰੇ ਨਾਂ ਦੇ ਨਿਸ਼ਾਨ ਸਾਹਿਬ ਚੜ੍ਹਨ ਲੱਗੇ ਮੇਰੀ ਸਰਕਾਰ, ਆਪ ਦਾ ਪਹਿਰਾ ਲੱਗੇ, ਆਪ ਦੇ ਨਿਸ਼ਾਨ ਨਿਸ਼ਾਨ ਸਾਹਿਬ ਦੀ ਮਨਜ਼ੂਰੀ ਕਰਨੀ, ਆਪ ਦੀਆਂ ਚਾਦਰਾਂ ਦੀ ਮਨਜ਼ੂਰੀ ਕਰਨੀ, ਨਜ਼ਰ ਨਿਆਜ਼ ਦੀ ਮਨਜ਼ੂਰੀ ਕਰਨੀ ਤੇ ਧੂਫ ਅਗਰਬੱਤੀ ਦੀ ਮਨਜ਼ੂਰੀ ਕਰਨੀ। ਮੇਰੇ ਪੀਰ ਪਾਤਸ਼ਾਹ ਦਾਤਾ ਜੀ ਆਪ ਦੀ ਨਜ਼ਰ ਨਿਆਜ਼ ਬੋਲਦੇ ਕਈ ਵਾਰੀ ਬੱਚਿਆਂ ਕੋਲ ਗਲਤੀਆਂ ਹੋ ਜਾਂਦੀਆਂ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ ਸਰਕਾਰ ਦਾਤਾ ਜੀ। ਜੈਕਾਰਾ ਯਾਰ ਵਾਲੀ ਸਰਕਾਰ ਦਾ, ਆਵਾਜ਼ ਨਹੀਂ ਆਈ। ਜੈਕਾਰਾ ਲਾਲਾ ਦੇ ਪੀਰ ਦਾ, ਜੈਕਾਰਾ ਪੂਰੀ ਸਾਧ ਸੰਗਤ ਦਾ, ਜੈਕਾਰਾ ਬਾਬੇ ਲਾਲ ਜੀ ਦਾ, ਜੈਕਾਰੇ ਵਾਲੇ ਨੂੰ ਮਿੱਠੀਆਂ ਮੁਰਾਦਾਂ। ਨਹੀਂ ਸਰਕਾਰ, ਦੱਸ ਕੇ ਜਾਊਂਗਾ ਜੀ, ਬਾਕੀ ਕਰਨੀ ਇਹਨਾਂ ਨੇ ਆਪਣੀ ਮਰਜ਼ੀ ਆ, ਜੋ ਤੁਹਾਡਾ ਹੁਕਮ ਹੋਇਆ ਮੈਂ ਸਰਕਾਰ ਇਹਨਾਂ ਬੱਚਿਆਂ ਨੂੰ ਦੱਸ ਕੇ ਜਾਊਂਗਾ। ਠੀਕ ਆ ਜੀ। ਆ ਚਾਦਰ ਕਿਹਦੀ ਆਈ ਆ ਵੀ? ਚਾਦਰ ਪਈ ਦੇ ਤੇ ਇੱਕ ਆ ਚੱਕ ਲੈਣੀ ਚਾਦਰ। ਬਾਬਾ ਜੀ ਦਸ ਰੁਪਏ ਕੱਢਿਓ, ਦਸ ਰੁਪਏ ਦਿਓ, ਦਸ ਰੁਪਏ ਦਿਓ, ਦਸ ਹੈਗੇ ਪੰਜਾਹ ਹੈਗੇ ਦੇ ਦਿਓ। ਸਤਨਾਮ ਕੋ ਹੈਗੇ ਸਤਨਾਮ ਤੇਰੀ ਤੁਹਾਡੀ ਕਿੱਥੇ ਆਤੀ?
ਪਾਣੀ ਟਰਾਲੀਆਂ ਬਣਾਈਆਂ।
ਬਾਬਾ ਯਾਰ ਵੀ ਆਪਦੀ ਚਾਦਰ ਨੂੰ ਸਰਕਾਰ
ਨਹੀਂ ਆ ਮੈਂ ਨੰਬਰ ਲੈ ਲਿਆ ਵਾ, ਉਹਦਾ ਨੰਬਰ ਤਾਂ ਮੈਂ ਲੈ ਲਿਆ, ਰਵੀ ਦਾ ਨੰਬਰ ਦੇ ਮੈਂ ਲਗਾ।
ਮੈਂ ਲਾ